ਹੋ ਮੋਹਨ ਵੀਰ ਨੇ ਕਰਕੇ ਦੱਸੀ ਓਏ ਜੋ ਵੀ ਗੱਲ ਹੈ ਆਖੀ ਓਏ, ਪਿੰਡ ਭੁਲੱਥ ਦੇ ਮੇਲੇ ਉੱਤੇ ਓਏ ਭਰਨੀ ਪੂਰੀ ਵਿਸਾਖੀ। ਓ ਕੱਲੀ ਕੱਲੀ ਪੈਣੀ ਰੇਡ ਲੱਖ ਦੀ ਤੇ ਜੱਫੇ ਵੀ ਲੱਖ ਲੱਖ ਦੇ। ਉਹ ਹੋਣਾ ਜੋ ਕਦੇ ਨਾ ਹੋਇਆ ਓਏ ਕੌਡੀ ਕੱਪ ਭੁਲੱਥ ਤੇ। ਉਹ ਟੌਪ ਟੌਪ ਦੇ ਮੱਲ ਨੇ ਆਉਣੇ, ਹੋਊ ਇੱਕ ਨੰਬਰ ਦੀ ਕੌਡੀ ਓਏ, ਦੇਖੀ ਚੱਲਿਓ ਅੱਗ ਨਿਕਲਦੀ ਜਦ ਬਾਡੀ ਨਾਲ ਖਹਿਣੀ ਬਾਡੀ। ਓ ਅੱਡੀ ਨਾ ਲੱਗਣੀ ਥੱਲੇ ਪੱਬਾਂ ਤੇ ਦੇਖੀਂ ਦਰਸ਼ਕ ਨੱਚਦੇ। ਉਹ ਹੋਣਾ ਜੋ ਕਦੇ ਨਾ ਹੋਇਆ ਓਏ ਕੌਡੀ ਕੱਪ ਭੁਲੱਥ ਤੇ। ਓ ਸ਼ੰਕਰ ਨੇ ਜੇ ਜਹਾਜ਼ ਬਣਾਉਣੇ ਓਏ ਬੁਲਟ ਪਟਾਕੇ ਮਾਰੂ ਓਏ, ਚੋਲੇ ਵਾਲਾ ਮੱਲ ਵੀ ਰੇਡਰ ਦੇਖੀਂ ਝਾਕੇ ਮਾਰੂ। ਓ ਸ਼ਨੀ ਤੇ ਸ਼ੀਲੂ ਕੋਲੋਂ ਧਾਵੀ ਔਖਾ ਆ ਜੇ ਬਚ ਜੇ। ਉਹ ਹੋਣਾ ਜੋ ਕਦੇ ਨਾ ਹੋਇਆ ਓਏ ਕੌਡੀ ਕੱਪ ਭੁਲੱਥ ਤੇ। ਮਾਝਾ ਮਾਲਵਾ ਪੁਆਧ ਦੁਆਬਾ ਓਏ ਤੇ ਸਾਰਾ ਹਰਿਆਣਾ ਓਏ, ਕੰਨ ਪਈ ਨੀ ਸੋਨੀ ਖੇਡੂ ਓਏ ਜਦ ਗੁੱਜਰਾਂ ਦਾ ਲਾਣਾ। ਓ ਮਾਰਨ ਕੈਂਚੀ ਬਿੰਦ ਨਾ ਲਾਉਂਦੇ ਭਾਵੇਂ ਨਹੁੰ ਵੀ ਆ ਜੇ ਹੱਥ 'ਚ। ਉਹ ਹੋਣਾ ਜੋ ਕਦੇ ਨਾ ਹੋਇਆ ਓਏ ਕੌਡੀ ਕੱਪ ਭੁਲੱਥ ਤੇ। ਓ ਸ਼ਾਹ ਕੋਟੀਆ ਇੰਦਰਪਾਲ ਵੀ ਓਏ ਟੀਮ ਚੋਟੀ ਦੀ ਲਿਆਊ ਓਏ, 24 ਵਿੱਚ ਜੋ ਰਹਿ ਗਈਆਂ ਕਸਰਾਂ ਐਤਕੀਂ ਕੱਢ ਕੇ ਜਾਊ। ਓ ਸੋਹਣ ਸੋਨੀ ਤੇ ਫੂਲਾ ਤਿੰਨਾਂ ਨੇ ਸਾਰੀ ਰੇਡਰ ਡੱਕ ਤੇ। ਉਹ ਹੋਣਾ ਜੋ ਕਦੇ ਨਾ ਹੋਇਆ ਓਏ ਕੌਡੀ ਕੱਪ ਭੁਲੱਥ ਤੇ। ਓ ਦਰਸ਼ਕ ਵੀਰਾਂ ਲਈ ਵੀ ਕਹਿੰਦੇ ਓਏ ਵੱਡੇ ਨਾਮ ਨੇ ਕੱਢਣੇ, ਕੈਸ਼ ਹਾਰਲੇ ਬੁਲਟ ਟਰੈਕਟਰ ਓਏ ਚੱਲਦੇ ਮੈਚ ਵਿੱਚ ਲੱਗਣੇ। ਅਲੀ ਮੱਖਣ ਅਮਰੀਕ ਰੁਪਿੰਦਰ ਬੰਨ੍ਹ ਕੇ ਮੇਲਾ ਰੱਖਦੇ। ਉਹ ਹੋਣਾ ਜੋ ਕਦੇ ਨਾ ਹੋਇਆ ਓਏ ਕੌਡੀ ਕੱਪ ਭੁਲੱਥ ਤੇ। ਓ ਜਿਉਂਦੀ ਰਹੇ ਕਬੱਡੀ ਤੇ ਇਹਦੇ ਜਿਉਂਦੇ ਰਹਿਣ ਸਰੋਤੇ। ਓ ਰਹਿਣ ਜਿਉਂਦੀਆਂ ਮਾਵਾਂ ਜਿਨ੍ਹਾਂ ਨੇ ਮੱਲ ਪਾਲੇ ਨੇ ਝੋਟੇ। ਓ ਕੱਪ ਕਰਾਉਂਦੇ ਜੋ ਪ੍ਰਮੋਟਰ ਰਹਿਣ ਉਹ ਹੱਸਦੇ ਵੱਸਦੇ। ਉਹ ਹੋਣਾ ਜੋ ਕਦੇ ਨਾ ਹੋਇਆ ਓਏ ਕੌਡੀ ਕੱਪ ਭੁਲੱਥ ਤੇ। ਉਹ ਹੋਣਾ ਜੋ ਕਦੇ ਹੀ ਹੁੰਦਾ ਓਏ ਕੌਡੀ ਕੱਪ ਭੁਲੱਥ ਤੇ।